Pathankot ਰੇਲਵੇ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਰੇਲਵੇ ਪੁਲਿਸ ਨੇ ਡੇਢ ਕਿਲੋ ਅਫੀਮ ਸਣੇ ਇੱਕ ਸ਼ਖਸ ਨੂੰ ਕੀਤਾ ਗ੍ਰਿਫਤਾਰ। ਮੱਧ ਪ੍ਰਦੇਸ਼ ਤੋਂ ਅਫੀਮ ਜਲੰਧਰ ਦੇਣੀ ਸੀ ਸਪਲਾਈ। ਸੂਬੇ 'ਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਇਸ ਦੇ ਚੱਲਦਿਆਂ ਪੁਲਿਸ ਨੂੰ ਕਈ ਥਾਵਾਂ ਤੇ ਵੱਡੀਆਂ ਸਫਲਤਾਵਾਂ ਵੀ ਹਾਸਲ ਹੋਈਆਂ ਹਨ ਅਤੇ ਅਜਿਹਾ ਹੀ ਕੁਝ ਬੀਤੀ ਰਾਤ ਨੂੰ ਵੇਖਣ ਨੂੰ ਮਿਲਿਆ। ਦੱਸਦੇ ਕਿ ਰੇਲਵੇ ਪੁਲਿਸ ਵੱਲੋਂ ਪਠਾਨਕੋਟ ਸਟੇਸ਼ਨ ਤੇ ਗਸ਼ਤ ਕੀਤੀ ਜਾ ਰਹੀ ਸੀ। ਇਸ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਅਨਸਰ ਦਿਸਿਆ, ਜਿਸ ਦੀ ਤਲਾਸ਼ੀ ਲਈ ਜਾਣ ਤੇ ਉਸ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ। ਉਕਤ ਆਰੋਪੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਸਨੇ ਇਸ ਅਫੀਮ ਦੀ ਡਿਲੀਵਰੀ ਜਲੰਧਰ ਦੇਣੀ ਸੀ, ਪਰ ਗਲਤੀ ਦੇ ਨਾਲ ਪਠਾਨਕੋਟ ਕੈਂਟ ਸਟੇਸ਼ਨ ਪਹੁੰਚ ਗਿਆ ਅਤੇ ਉਸ ਵੱਲੋਂ ਪਠਾਨਕੋਟ ਸਟੇਸ਼ਨ ਦਾ ਰੁਖ ਕੀਤਾ ਗਿਆ ਤਾਂ ਜੋ ਉਹ ਵਾਪਸ ਜਲੰਧਰ ਜਾ ਸਕੇ, ਪਰ ਇਸ ਦੌਰਾਨ ਰੇਲਵੇ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਹਿਰਾਸਤ ਦੇ ਵਿੱਚ ਲੈ ਲਿਆ। ਦੱਸਿਆ ਜਾ ਰਿਹਾ ਹੈ ਕਿ ਇਸ ਨੂੰ ਇੱਕ ਨੰਬਰ ਪਲੇਟਫਾਰਮ ਦੇ ਉੱਤੋਂ ਗ੍ਰਿਫਤਾਰ ਕੀਤਾ ਗਿਆ। ਜਦੋਂ ਪੁਲਿਸ ਉੱਥੇ ਗਸ਼ਤ ਕਰ ਰਹੀ ਸੀ ਤਾਂ ਇਹ ਪੁਲਿਸ ਨੂੰ ਵੇਖ ਕੇ ਘਬਰਾ ਗਿਆ ਅਤੇ ਆਪਣਾ ਲਫਾਫਾ ਝਾੜਿਆ ਤੇ ਉੱਥੇ ਸੁੱਟ ਦਿੱਤਾ, ਜਿਸ ਨੂੰ ਦੇਖ ਕੇ ਪੁਲਿਸ ਨੂੰ ਇਸ ਤੇ ਸ਼ੱਕ ਹੋਇਆ ਤੇ ਜਦੋਂ ਤਲਾਸ਼ੀ ਲਿੱਤੀ ਗਈ ਤਾਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ।
ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਅ, ਸਬ ਇੰਸਪੈਕਟਰ ਅ, ਗੁਰਨਾਮ ਸਿੰਘ ਇੰਚਾਰਜ ਚੌਂਕੀ ਇਹ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਜ- ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ। ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਅਹ, ਜਿਹੜੀ ਪੂਰਬੀ ਸਿਰੇ ਤੇ ਇੱਕ ਟੀਆਰਡੀ ਦਫ਼ਤਰ ਪੈਂਦਾ ਵਾ ਔਰ ਨਾਲ ਪੈ- ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀਆਰਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਅਹ, ਟੱਬ ਦੇ ਵਿੱਚੋਂ ਇੱਕ ਮੋਮ- ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਬੰਦਾ ਭੱਜਣ ਲੱਗਾ ਵਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਆਰਾ ਸੁੱਟੇ ਗਏ ਅਹ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ ਵੇਟ ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਸਰ, ਕਿੱਥੋਂ ਵਾਸੀ ਸੀ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼ ਦਾ ਵਾਸੀ ਹੈ।
ਸਰ, ਸਪਲਾਈ ਕਿੱਥੇ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੇ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਅ, ਜਾਣਾ ਚਾਹੁੰਦਾ ਸਿਟੀ ਜਲੰਧਰ ਔਰ ਬ- ਗੱਡੀ ਇਹ ਪਠਾਨਕੋਟ ਵਾਲੀ ਜਾਂ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇੱਥੇ ਕੋਈ ਪਹਿਲਾਂ ਵੀ ਮਾਮਲਾ ਹੈ?
ਹਾਂਜੀ।
ਇੱਥੇ ਕੋਈ ਪਹਿਲਾਂ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਇਹ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਲੈ ਰਿਹਾ ਵਿਅਕਤੀ ਦਾ। ਪਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਕਿਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਹੈ, ਉਹ ਅਸੀਂ ਉਹਦੇ ਨਾਲ ਪੂਰਾ ਉਹਦਾ ਮਤਲਬ ਪਤਾ ਲਵਾਂਗੇ।
ਸਪਲਾਈ ਕਿੱਥੋਂ ਲੈ ਕੇ ਆ ਗਿਆ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਅਤੇ ਹੁਣ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਨਡੀਪੀਐਸ ਐਕਟ ਦੇ ਤਹਿਤ ਇਸ ਦੇ ਉੱਤੇ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਮਾਨਯੋਗ ਅਦਾਲਤ ਤੋਂ ਤਿੰਨ ਦਿਨ ਦੀ ਰਿਮਾਂਡ ਲੈ ਕੇ ਪੁੱਛਤਾਛ ਜਾਰੀ ਕੀਤੀ ਗਈ ਹੈ, ਤਾਂ ਕਿ ਪਤਾ ਲੱਗ ਸਕੇ ਕਿ ਇਸ ਦੇ ਨਾਲ ਹੋਰ ਕਿਹੜੇ-ਕਿਹੜੇ ਸ਼ਖਸ ਸ਼ਾਮਲ ਸਨ। ਪਠਾਨਕੋਟ ਤੋਂ Star News Punjabi ਦੇ ਲਈ ਕਵਲ ਰੰਧਾਵਾ ਦੀ ਰਿਪੋਰਟ।